ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਉਹ ਆਓ ਵੀ ਮਿੱਤਰੋ, ਬੱਚੇ ਅੱਜ ਆਪਾਂ ਛੱਡੇ ਵੇ ਦੋ, ਛਤਰੀ ਆਪਣੀ ਲਾਈ ਵੀ ਇੱਕ, ਮੁਰਗੇ ਦੇ ਹੀ ਛੱਡ। ਤੇ ਉਹ ਜਿਹੜਾ ਯਾਰ ਬਿਮਾਰੀ ਵਾਲਾ kabootar ਨਾ, ਉਹ ਬਾਈ ਹਜੇ ਗਿਆ ਨਹੀਂਗਾ, ਇੱਥੇ ਕੱਲ ਫੇਰ ਆ ਗਿਆ ਸੀਗਾ। ਤੇ ਇੱਕ ਜਿਹੜਾ ਤੁਹਾਨੂੰ ਮੈਂ ਦੱਸਦਾ, ਇਹਨਾਂ ਨੂੰ ਖੋਲ ਦੇ ਪਹਿਲਾਂ, ਖੜ ਜਾਓ ਖੜ ਜਾਓ, ਉਹ ਵੇਖੀ ਆਂਡਾ ਫੇਰ ਆ ਗਿਆ ਬਾਈ। ਇੱਕ ਮੈਂ ਕੱਲ ਲੈ ਕੇ ਗਿਆ ਹਨਾ, ਆ ਲਓ, ਓਏ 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 ਓਏ, ਆ ਲਓ ਬਾਈ ਆਂਡਾ, ਆਂਡੇ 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 ਹੋਏ ਹੋ ਗਏ। ਅੱਜ ਮੈਂ ਤੁਹਾਨੂੰ ਆਂਡਿਆਂ ਦਾ ਵੀ ਕਲੈਕਸ਼ਨ ਦਿਖਾਉਣਾ, 7-8 ਹੋਏ ਪਏ ਆ, ਇੱਕ ਆਹ ਰੱਖਦੇ ਨੇ ਉੱਥੇ ਲਈ ਆ ਕੇ। ਤੇ ਹਾਂ, ਪਾਣੀ ਪਾਵਾਂ ਤੁਹਾਨੂੰ ਕੁੰਡੇ 'ਚ, ਤੇ ਕੁੰਡੇ 'ਚ ਬਾਈ ਪਾਣੀ ਮੈਂ ਨਾ ਹੁਣ ਕੁੰਡਾ ਮੂਧਾ ਕਰ ਦਿੰਦਾ, ਡੋਲ ਤਾਂ ਵੈਸੇ ਵੀ ਦਿੰਦਾ ਸੀਗਾ, ਤੇ ਮੂਧਾ ਤਾਂ ਕਰ ਦਈਦਾ ਕਿਉਂਕਿ ਨਾ ਉਹ ਬਿਮਾਰੀ ਯਾਰ ਆ ਕੇ ਪਤਾ ਨਹੀਂ ਉਹ ਕਿੱਧਰ ਦੀ ਉਤਰ ਜਾਂਦਾ ਥੱਲੇ। ਤੇ ਇੱਕ ਆਪਣਾ ਬੱਚਾ ਮਰ ਗਿਆ ਬਾਈ, ਦਿਖਾਉਣਾ ਤੁਹਾਨੂੰ ਮੈਂ। ਆਜੋ ਆਜੋ, ਹਾ ਹਾ ਹਾ, ਪਾਸੇ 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 ਪਾਸੇ, ਪੀਓ ਪਾਣੀ। ਬਈ ਜਦੋਂ ਦੇ ਆਪਾਂ ਮੁਰਗੇ ਲਿਆਂਦੇ ਨਾ, ਮੈਂ ਦਵਾਈਆਂ ਦਵਾਈਆਂ ਬਹੁਤ ਘੱਟ ਪਾਈਆਂ, ਬਹੁਤ ਘੱਟ। ਇੱਕ ਵਾਰੀ ਜਦੋਂ ਮੁਰਗੇ ਨੂੰ ਬੁਖਾਰ ਜਿਹਾ ਹੋ ਗਿਆ, ਉਦੋਂ ਮੈਂ ਦਵਾਈ ਦਿੱਤੀ ਸਿਰਫ, ਤੇ ਹੁਣ ਤਾਂ ਠੀਕ ਆ ਆਪਣਾ ਮੁਰਗਾ। ਹਾਂ ਵੀ ਕਿਵੇਂ ਆ? ਲਾ ਜ਼ੋਰ ਲਾ ਵੀ, ਡਬਲਯੂ ਡਬਲਯੂ ਪੂਛੇ ਨਿਕਲ ਜੇ। ਤੇ ਇਹਦੀ ਨਾ ਯਾਰ ਕਲਗੀ ਡਿੱਗ ਪਈ ਆ, ਦੱਸਿਓ ਯਾਰ ਬਾਈ ਮੈਨੂੰ ਕਮੈਂਟ ਕਰਕੇ ਜੇ ਕਿਸੇ ਨੂੰ ਨੌਲੇਜ ਆ ਤਾਂ। ਆਹ ਮੁਰਗੀ ਤਾਂ ਵੇਖੋ ਇੱਧਰ ਖੜੀ ਆ ਕਲਗੀ ਪੂਰੀ, ਤੇ ਇਹਦੀ ਕਲਗੀ ਡਿੱਗ ਪਈ, ਪਤਾ ਨਹੀਂ ਕੀ ਚੱਕਰ ਆ, ਦੱਸਿਓ ਯਾਰ ਬਾਈ। ਸਿੱਧੀ ਕਰ ਕਲਗੀ, ਐਂ ਬੇਟਾ, ਐਂ ਆ ਹਾ ਹਾ ਹਾ। ਚਲੋ ਯਾਰ ਬੜਾ ਤੰਗ ਨਹੀਂ ਕਰਦੇ। ਤੇ ਹੁਣ ਤੁਹਾਨੂੰ ਬੱਚਾ ਦਿਖਾਵਾਂ, ਬਾਲਟੀ ਰੱਖ ਦਈਏ ਸਾਈਡ ਤੇ, ਇਹ ਖਾਈ ਪੀ ਜਾਣਗੇ। ਥੋੜੀ ਜਿਹੀ ਕਣਕ ਪਾ ਦੇਣੇ ਇਹਨਾਂ ਨੂੰ। ਆਹ ਲਿਆਂਦੀ ਬਈ ਕਣਕ, ਆ ਲਓ ਇੰਨੀ ਕੁ ਖਾ ਲਓ ਚੰਗਾ। ਲੇੜਾ ਬਹੁਤ ਪਾਉਂਦੇ ਬਈ ਇਹ ਇਹੋ ਜਿਹੀਆਂ ਚੀਜ਼ਾਂ ਦਾ। ਤੇ ਆਹ ਦੇਖੋ ਬਈ ਜਿਹੜਾ ਬੱਚਾ ਮਰ ਗਿਆ ਆਪਣਾ, ਦੇਖੋ ਇੱਧਰ, ਇਹ ਜਿਹੜਾ ਨੁੰਨੇ ਤੋਂ ਲੈ ਕੇ ਆਏ ਸੀ ਨਾ ਆਪਾਂ, ਉਹ ਵਾਲਾ ਬੱਚਾ ਯਾਰ, ਉਹ ਮਰ ਗਿਆ ਵਿਚਾਰਾ। ਪਤਾ ਨਹੀਂ ਰਾਤ ਨੂੰ ਕੀ ਹੋ ਗਿਆ, ਸਹੀ ਸੀ ਯਾਰ ਬਿਲਕੁਲ। ਆਹ ਦੇਖ ਲਓ ਵਿਚਾਰਾ। ਤੇ ਬਾਈ ਜਦੋਂ ਸਵੇਰੇ ਆਇਆ ਨਾ ਮੈਂ ਖੁੱਡੇ 'ਚ, ਇਹਦੇ 'ਚ ਵੱਡੇ ਖੁੱਡੇ 'ਚ ਸੀਗਾ ਆਪਣੇ 'ਚ, ਤੇ ਇੱਥੇ ਆਹ ਦੇਖ ਲਓ, ਬਾਕੀ ਸਾਰੇ ਠੀਕ ਆ ਨਾ, ਐਕਟਿਵ ਵਾਲਾ। ਤੇ ਇੱਥੇ ਪਿਆ ਸੀਗਾ ਇਹ, ਡਿੱਗਿਆ ਮਰਿਆ ਜਾਣੀ ਦਾ, ਪਤਾ ਨਹੀਂ ਯਾਰ ਕੀ ਹੋ ਗਿਆ ਰਾਤੋਂ ਰਾਤ। ਦੇਖ ਲਓ ਸਾਰੇ kabootar ਸਹੀ, ਮੈਂ ਕੱਲ ਸਫਾਈ ਕਰਕੇ ਹਟਿਆ, ਦੇਖੋ ਇੱਧਰ, ਪਤਾ ਨਹੀਂ ਕੀ ਹੋ ਗਿਆ ਲੈ। ਤੇ ਬਾਈ ਇਹ ਦੁਪਹਿਰੇ ਉਡਾਵਾਂਗੇ ਆਪਾਂ ਬੱਚੇ ਜਿਹੜੇ ਅੱਜ ਛੱਡੇ ਵੇ। ਆਹ ਵਾਲਾ ਛੱਡਿਆ ਸੀ ਕੱਲ ਅਸੀਂ ਬਾਈ, ਵਲੌਗ ਨਹੀਂ ਬਣਾਇਆ, ਆਹ ਵਾਲਾ ਜਿਹੜਾ ਉਹ ਇੱਕ ਦਿਨ ਦੋ ਰਾਤਾਂ ਬਾਹਰ ਕੱਟ ਕੇ ਆਇਆ ਨਾ, ਤੇ ਆ ਗਿਆ ਬਾਈ ਘਰੇ ਤੁਹਾਡੇ ਸਾਹਮਣੇ ਹੀ ਆ ਵੀ ਖੁੱਡੇ 'ਚ ਬੈਠਾ ਨਾ। ਅੱਜ ਵੀ ਉਡਾਵਾਂਗੇ ਇਹਨੂੰ।
ਪਾਪਾ ਵੀ ਬਿਠਾਈ ਬੈਠਾ ਵਾ ਉਹਦੇ, ਦੋ ਜਾਲ ਚ ਪਾਏ, ਦੋ ਛਤਰੀ ਤੇ ਬੈਠੇ ਆ। ਹੁਣ ਤੁਹਾਨੂੰ ਦਿਖਾਵਾਂ ਮੈਂ ਕਿਹੜੇ ਆਪਣੇ ਬੱਚੇ। ਛਤਰੀ ਤਾਂ ਆਪਾਂ ਇੱਕ ਹੀ ਲਾਈ ਅੱਜ, ਪਤਾ ਕਿਉਂ? ਕਿਉਂਕਿ ਫਿਰ ਵੱਧ ਛਤਰੀਆਂ ਦੇਖ ਕੇ ਨਾ ਬਹਿਣ ਦੀ ਕਰਦੇ ਯਾਰ। ਹਾਂ ਹਾਂ, ਕਿੱਧਰ ਗਏ, ਕਿੱਧਰ ਗਏ? ਅੱਜ ਤਾਂ ਹਵਾ ਚੱਲਦੀ ਬਾਈ, ਆਹ ਦੇਖੋ ਇੱਧਰ ਚੱਲ ਰਿਹਾ ਹਲਦੀ ਹੈ ਨਾ। ਕੱਲ ਦਿਨ ਬਾਹਲਾ ਕਰੜਾ ਸੀਗਾ, 42 ਡਿਗਰੀ ਟੈਂਪਰੇਚਰ ਸੀਗਾ ਬਾਈ। ਇੱਕ ਤਾਂ ਬੱਚਾ ਹੋ ਜਾਂਦਾ ਬਾਈ ਆਪਣਾ। ਲਓ ਵੀ ਬਾਈ ਦੀਪ ਤੇ ਮੈਂ ਇੱਥੇ ਪੈਨੇ ਮੰਜੇ ਤੇ ਹੋਈ ਤੈਨੂੰ ਮਤਰਾ, ਤੇ ਇੱਥੇ ਪੈ ਕੇ ਕਬੂਤਰ ਦੇਖਦੇ, ਮੁਰਗੇ ਵੀ ਆਪਣੇ ਛੱਡੇ ਵੇ ਆ। ਆ ਵੀ ਛਤਰੀ ਵੀ ਇੱਥੋਂ ਦੀਂਦੀ ਹੈ ਨਾ, ਇਹ ਆਹ ਕਿਹੜਾ ਜਾਂਦਾ ਸੀਗਾ, ਇਹ ਤਾਂ ਕੋਈ ਹੋਰ ਹੀ ਸੀ। ਲਓ ਵੀ ਬਾਈ ਦੋ ਬੱਚੇ ਆਪਾਂ ਹੋਰ ਫੜ ਲਏ, ਕਾਲੀ ਬੂਥ ਦਾ ਤੇ ਗੁਲਾਬੀ ਬੂਥ ਦਾ, ਇਹਨਾਂ ਨੂੰ ਵੀ ਉਡਾ ਦਿੰਦੇ ਆ। ਇਹ ਆ ਲਓ, ਆ ਗਿਆ, ਆ ਗਿਆ ਬਾ ਬਾਈ। 10 ਕੁ ਵਜੇ ਦਾ ਟਾਈਮ ਹੋ ਗਿਆ, ਦੋਨੇ ਆਪੇ ਵੀ ਉਡਾਤੇ ਹਨਾ। ਦੇਖਦੇ ਹਾਂ ਹੁਣ ਚਾਰੇ ਕਿੰਨੇ ਵਜੇ ਆਉਂਦੇ ਆ। ਤੇ ਆਪਾਂ ਭਾਪੇ ਕੋਲੇ ਚੱਲਦੇ ਆ। ਪਾਪਾ ਕਹਿੰਦੇ ਕਬੂਤਰਾਂ ਦਾ ਪਤਾ ਨਹੀਂ ਕੀ ਖੰਭ ਖੁੰਭ ਟੁੱਟ ਕੇ, ਦੇਖਦੇ ਆ ਚੱਲ ਕੇ ਕੀ ਹੋਇਆ ਕੀ ਨਹੀਂ। ਚਲੋ ਚੱਲ ਗਏ ਫਿਰ। ਨਾ ਇਹ ਤਾਂ ਲੱਗਦਾ ਸ਼ੁਰੂ ਹੀ ਨਹੀਂ ਹੋਈ ਸੀ।
ਕੇਕੜੂ ਕੰਮ ਹੋ ਗਿਆ।
ਹੋਰ ਜੋੜਤੀ ਫੇਵੀ ਨਾ ਟੁੱਟ ਗਈ ਸੀ ਕੰਨੀ ਜੀ।
ਨਹੀਂ ਕੰਨੀ ਲੈ।
ਆਉਂ ਹੀ ਪਾਏ ਕਿ ਕੀਤਾ ਕੁਛ ਇਹਨਾਂ ਨੂੰ?
ਨਹੀਂ ਨਹੀਂ, ਕੋਈ ਨਹੀਂ ਕੀਤਾ, ਗੁੜ ਦਿੱਤਾ ਹੀ ਮਾੜਾ ਮਾੜਾ।
ਅੱਛਾ, ਗੁੜ ਦੇ ਕੇ ਪਾਏ ਵੇ ਹੈ ਬਈ। ਕੁਛ ਆ ਇੱਧਰ ਜਾਲੀਆਂ 'ਚ ਧੁੱਪੇ, ਇੱਧਰ ਦੀ ਦਿਖਾਉਣਾ ਹੁਣ, ਖੜ ਜਾਓ। ਓਏ ਲੜੋ ਨਾ ਬਈ, ਲੜੋ ਨਾ। ਕੁਛ ਅੰਦਰ ਪਾਏ ਵੇ ਆ। ਕਬੂਤਰਾਂ ਨਹੀਂ ਕੱਢੀਆਂ ਅੱਜ। ਡਾਏ ਡਾਏ ਕਿੰਨੇ ਆ?
ਕਹਿੰਦਾ ਰਹਿ ਗਏ ਦੋ ਬਹਿ ਗਈ।
ਅੱਛਾ ਓਏ ਮੇਜਰ ਫੜੀ ਮੰਜਾ ਸਾਹਮਣੇ ਕਰਕੇ ਹਾਂ ਠੋਕ।
ਉਹ ਬਾਜ਼ਾਰ ਚ ਨਹੀਂ ਸੰਗਿਆ ਕਰ।
ਗੇਟ ਲਾ ਲਾ, ਗੇਟ ਖੋਲ ਦੇ, ਇੱਥੇ ਛਾਂ ਆ ਜਾਣੀ।
ਅੱਛਾ ਲਿਆ ਫਿਰ ਇੱਧਰ ਨੂੰ ਫੜ, ਉੱਧਰ ਨੂੰ।
ਮੜੇ ਦਿਮਾਗ ਤੋਂ ਕੰਮ ਲਿਆ ਕਰ।
ਚਪਲਾ ਯਾਰ, ਐਂ ਗੋਥਲੀ ਫਿਰਦਾ ਤੂੰ।
ਉਹ ਮਿੱਟੀ ਜੀ ਵਿੱਚ ਪਾਈ ਸੀ ਯਾਰ ਭੈਣ ਦੀ।
ਆ ਚੱਕੋ ਬਈ ਓਏ ਖਾਣ ਪੀਣ ਤੇ ਟੈਲੀਫੋਨ
ਕੀ ਆ ਗਿਆ ਨੁੰਨਾ ਜੀ।
ਨਾ ਨਾ ਯਾਰ, ਮਿੱਟੀ ਬਣਾ ਦੇ ਯਾਰ।
ਤੇਲ ਤਾਂ ਪਵਾ ਲਈ ਆਪਣਾ ਘਰ ਦੇ ਨੂੰ ਤਾਂ ਤੋੜ ਦਈਏ।
ਜਾ ਜਾ,
ਹੈ ਭਿੱਜੀ ਪਈ ਆ। ਨਾ ਨਾ, ਉਹ ਲੈ ਗਈ ਹੁਣ ਬਿੱਲੀ ਬੱਲੀ।
ਚੰਗੀ ਗੱਲ ਆ। ਲਓ ਵੀ ਬਾਈ, ਪਾਪੇ ਨੇ ਮਿੱਟੀ ਫੇਰਤੀ ਖੁੱਡੇ ਦੇ ਵਿੱਚ।
ਇੰਨੇ ਕੁ ਥਾਂ 'ਚ ਫੇਰੀ ਆ।
ਫੱਟੀ ਜੀ ਫੇਰਤੀ ਮੈਂ ਤੇ ਉੱਥੇ ਇੰਨਾ ਕੁ ਰਹਿ ਗਿਆ, ਆ ਜੂਗੀ ਹਨਾ। ਉਹ ਯਾਰ ਟੋਏ ਟਾਏ ਜੀ ਬੜੇ ਭੈਣ
ਅੱਛਾ ਭਾਈ, ਮਿੱਟੀ ਦਾ ਬਹੁਤ ਆ, ਬੱਠਲ ਵਾਲ ਕੋਈ ਆ ਜਾਣੀ ਕੱਲੀ।
ਸੁੱਕ ਜਾਣੀ ਹੈ ਸ਼ਾਮ ਤਾਈਂ ਹਨਾ।
ਹਾਂ,
ਮੁੜ ਕੇ ਫੇਰ ਦਾਂਗੇ ਗੋਹਾ ਮਿੱਟੀ ਪਤਲਾ ਆ ਹਨਾ।
ਕੰਧਾਂ ਤੇ ਲੋੜ ਨਹੀਂ ਹਨਾ, ਕੰਧਾਂ ਤੇ ਵਾਧੂ ਚੜੀ ਵੀ ਆ।
ਉਹ ਯਾਰ ਕੋਈ ਬੁੜੀ ਨਹੀਂ ਮਿਲੀ, ਨਹੀਂ ਤਾਂ ਉਹਨੂੰ ਆਪਾਂ ਦੇ ਦੇਣਾ 200 ਰੁਪਈਆ ਆਪਾਂ,
ਆਹੋ, ਇਹ ਤਾਂ ਹੈ।
ਫਿਰ ਇਹਦੇ ਨਾਲ ਵੀ ਇਹ ਲਵਾ ਲੈਣੀ ਗੋਹਾ ਮਿੱਟੀ। ਫੇਰ ਉਹਦੀ ਘਰ ਵਾਲੀ ਨੂੰ ਪੁੱਛਾਂਗੇ ਯਾਰ ਹਨਾ।
ਆਹੋ, ਹਾਂ,
ਤਾਂ ਭਾਬੀ ਤੈਨੂੰ ਰੁਪਈਆ 200 ਦੇ ਦੇਂਗੇ ਤੇ ਗੋਹਾ ਮਿੱਟੀ ਐ ਫੇਰਨੀ ਬਸ।
ਇੱਧਰਲੀ ਕੰਧ ਤੇ ਫੇਰ ਵਾਲੀ ਫਿਰ ਤਾਂ ਫਿਰ ਮਾੜੀ ਮਾੜੀ
ਹੂੰ, ਇਹ ਉੱਧਰ ਤਾਂ ਰਹਿਣ ਦੇ।
ਆ। ਨਵਾਂ ਬੰਦ ਉਰਲਾ।
ਹੈਂ? ਹਾਂ, ਨਹੀਂ ਪਹਿਲਾਂ ਨਹੀਂ ਆ। ਤੇਰੀ ਨਜ਼ਰ ਕਿਸ।
ਸਾਰਿਆਂ ਨੇ ਗੋੜਾ ਦਿੱਤਾ।
ਹਾਂ, ਸਾਲੇ ਮੈਂ
ਲਓ ਵੀ ਬਾਈ, ਪਾਪਾ ਨਵਾਂ ਬੱਚਾ ਛੱਡਣ ਲੱਗਾ, ਉਹਨਾਂ ਟਾਈਮ ਨੈਟ ਲਾ ਦਈਏ ਆਪਾਂ। ਇਹ ਆ ਲੈ
ਖੇਤਾਂ ਦੇ ਗਿੱਧੇ ਛੱਡਣ ਲੱਗੇ।
ਹੈਂ।
ਉਹ ਖੇਤਾਂ ਦੇ ਗਿੱਧੇ ਵਿੱਚ,
ਹਾਂ,
ਖੇਤਾਂ ਦੇ ਗਿੱਧੇ ਵੀ ਛੱਡਣ ਲੱਗੇ ਬਾਈ।
ਵੇਖ ਲੈ, ਰੰਗ ਰੁੰਗ ਦਿਖਾ ਦੀ ਪਹਿਲਾਂ ਇੱਧਰ।
ਕਾਸਰਾ ਖੱਟੀਆਂ ਅੱਖਾਂ।
ਤੇ ਉਧਰ ਦੂਜੇ ਪਾਸੇ ਨਹੀਂ ਲੱਗੇ?
ਨਹੀਂ, ਉਧਰ ਹੈ ਨਹੀਂ।
ਸੱਜੇ ਪਾਸੇ ਫੱਟੀ ਆ, ਠੀਕ ਆ। ਕਾਲਸਰਾ ਖੱਟੀਆਂ ਦਾ।
ਪੂਛ ਮਾੜੇ ਜੀ ਲਾਉਣ ਵਾਲੀ ਆ।
ਛੱਡ ਦੇ ਫਿਰ।
ਖੈਰ ਭਰਵਾਈ ਫਿਰਦਾ ਤਾਂ।
ਨਹੀਂ ਬਹਿੰਦਾ ਅੜੀ ਵਾਲਾ।
ਬੋਲ ਆਹ ਫੜ ਦੇ। ਚੈਨ ਨੂੰ ਲਾ ਦੇ ਫੋਨ ਕੇ ਚੈਨ ਓਏ ਇੱਕ ਹੋਰ ਦਾਤਾ ਉਸਤਾਦ ਖੜਾ ਤੇਰਾ।
ਵੇਖੀ, ਇੱਧਰ ਤਾਂ ਨਹੀਂ ਆ ਗਿਆ। ਲਓ ਵੀ ਬਾਈ, ਛੱਡਤਾ ਆਪਾਂ। ਲਓ ਵੀ ਬਾਈ।
ਇਹ ਆ ਨਾ ਛੱਡੀ, ਇਹ ਤਾਂ ਵੱਡੀ ਆ, ਸਿੱਧੀ ਜਿਹੀ ਕਰਕੇ ਛੱਡੀ ਕਿਤੇ ਮੇਰੇ ਦੀ ਨਾ ਆ ਜਾਵੇ।
ਹਾਂ, ਹੈਂ,
ਚੱਲੂਗੀ ਚੰਗੀ ਤਰ੍ਹਾਂ ਲੱਗੀ ਆ।
ਉਹਦਾ ਮੈਂ ਕਹਿੰਦਾ ਤੂੰ ਜੀ ਮੱਚ ਗਈ ਸਾਰੀ। ਲਓ ਵੀ ਬਾਈ, ਅਸੀਂ ਕਬੂਤਰ ਛੱਡ ਕੇ ਤੇ ਇੱਥੇ ਮੰਜੇ ਤੇ ਪੈ ਗਏ ਆਪਾਂ। ਜਾਲ ਲਾਈ ਜਾਂਦਾ, ਇੱਧਰ ਛਤਰੀ ਲਾਤੀ, ਉਹ ਪਰੇ ਛਤਰੀ ਲਾਤੀ, ਇੱਕ ਉੱਧਰ ਛਤਰੀ ਲਾਤੀ, ਉਹ ਉਥੇ ਉੱਧਰ। ਹੈ।